ਹਾਂਜੀ, welcome ਹੈ ਜੀ ਤੁਹਾਡਾ Shingar Beauty Palace ਤੇ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਵੀਡੀਓ ਨਾਲ ਪਿਆਰ ਦਿੰਦੇ ਹੋ। ਇੱਕ ਆਈਟਮ ਤੁਹਾਡੇ ਵਾਸਤੇ ਸਪੈਸ਼ਲ ਲੈ ਕੇ ਆਏ ਹਾਂ ਅੱਜ, ਕਲਗੀ ਸਹਿਰਾ ਔਰ ਮਾਲਾ ਦੇ ਅੰਦਰ। ਬੜੀ ਪਿਆਰੇ ਡਿਜ਼ਾਈਨ ਨੇ, ਆਈਟਮ ਦਿਖਾਉਂਦੇ ਆ। ਇੱਕ ਆਈਟਮ ਸਪੈਸ਼ਲ ਰੈਡੀ ਕਰਵਾਈ ਹੈ ਜੀ ਮਾਲਾ ਦੇ ਅੰਦਰ, ਜੋ ਕਿ ਡਿਜ਼ਾਈਨ ਬੜਾ ਹੀ ਪਿਆਰਾ ਹੈਗਾ, ਪੋਲਕੀ ਵਰਕ ਕੀਤਾ ਗਿਆ, ਬੜਾ ਹੀ ਸੋਬਰ ਆਈਟਮ ਹੈ। ਤੇ ਨੈਕ ਤੁਹਾਨੂੰ ਮਿਲ ਜਾਏਗੀ ਕੁੰਦਨ ਦੇ ਅੰਦਰ, ਕੁੰਦਨ ਦੀ ਹੈਗੀ ਮਾਲਾ ਵਾਲੀ, ਬਹੁਤ ਹੀ ਪਿਆਰੀ ਹੈ। ਤੁਸੀਂ ਸ਼ੇਰਵਾਨੀ ਨਾਲ, ਪੈਂਟ ਕੋਟ ਨਾਲ, ਕਿਸੇ ਮਰਜ਼ੀ ਵੇਅਰ ਕਰ ਸਕਦੇ ਹੋ। ਤੇ ਇੱਕ ਸਪੈਸ਼ਲ ਆਈਟਮ ਆਈ ਆ ਵਾਲੀ ਕਲਗੀ ਦੇ ਅੰਦਰ, ਕਿਉਂਕਿ ਡਿਜ਼ਾਈਨ ਬੜਾ ਹੀ ਪਿਆਰਾ ਔਰ ਕਸਟਮਰ ਦਾ ਆਰਡਰ ਦਾ ਪੀਸ ਹੈ, ਟੋਰਾਂਟੋ ਤੋਂ ਆਰਡਰ ਸੀ ਕਸਟਮਰ ਦਾ। ਬੜੀ ਪਿਆਰੀ ਕਲਗੀ ਹੈ। ਤੁਸੀਂ ਇਹਨੂੰ ਅਗਰ ਕਸਟਮਾਈਜ਼ ਕਰਨਾ ਚਾਹੁੰਦੇ ਹੋ, ਸਾਈਡ ਤੇ ਤੁਹਾਡੇ ਮੋਤੀ ਲੱਗ ਜਾਣਗੇ ਇਹਦੇ ਐਂਡ ਉੱਪਰ ਲੱਗ ਜਾਏਗਾ ਖੰਬੇ ਦੇ। ਬਾਕੀ ਡਿਜ਼ਾਈਨ ਵਿੱਚ ਬੜੇ ਹੀ ਪਿਆਰੇ ਨੇ, ਆ ਦੇਖ ਸਕਦੇ ਹੋ ਤੁਸੀਂ, ਡਿਜ਼ਾਈਨ ਬਹੁਤ ਹੀ ਪਿਆਰੇ ਹੈ ਔਰ ਸਪੈਸ਼ਲ ਕਲੈਕਸ਼ਨ ਤਿਆਰ ਕਰਵਾਈ ਆ ਵਾਲੀ। ਆ ਦੇਖੋ, ਇੱਕ ਪੈਟਰਨ ਮਿਲ ਜਾਏਗਾ ਪੋਲਕੀ ਦੇ ਅੰਦਰ ਆ ਵਾਲਾ। ਆ ਕਲਗੀ ਆ ਗਈ, ਉੱਪਰ ਖੰਭ ਆ ਗਈ ਆ ਵਾਲੇ ਐਂਡ ਸਾਈਡ ਤੇ ਆ ਗਏ ਮੋਤੀ। ਡਿਜ਼ਾਈਨ ਬੜੇ ਹੀ ਪਿਆਰੇ ਆ ਅਪਾਚੇ ਕੁੰਦਨ ਦੇ ਅੰਦਰ। ਇੱਕ ਆ ਪੈਟਰਨ ਮਿਲ ਜਾਏਗਾ ਤੁਹਾਨੂੰ ਸਾਈਡ ਵਾਲਾ, ਸਿੰਗਲ ਸਾਈਡ ਆ ਗਈ ਜੀ ਇਹਦੀ ਮਾਲਾ ਐਂਡ ਆ ਗਈ ਕਲਗੀ। ਐਂਡ ਇੱਕ ਪੈਟਰਨ ਸਾਡੀ ਦੁਕਾਨ ਦਾ ਬਹੁਤ ਹੀ ਸੁਪਰ ਟ੍ਰੈਂਡਿੰਗ ਪੀਸ ਹੈ ਆਹ ਵਾਲਾ। ਸੋ ਤੁਸੀਂ ਇਹਦੀ ਵੀਡੀਓ ਉੱਪਰ ਤੋਂ ਦੇਖ ਪਾ ਰਹੇ ਹੋ ਵੀਡੀਓ 'ਚ। ਇਹ ਅੱਜ ਕੱਲ੍ਹ ਆਨਲਾਈਨ ਬਹੁਤ ਹੀ ਟ੍ਰੈਂਡਿੰਗ ਹੈ। ਇਹਦੇ ਘੱਟੋ ਘੱਟ 30 ਤੋਂ 40 ਪੀਸ ਅਸੀਂ ਸੇਲ ਕਰ ਚੁੱਕੇ ਹਾਂ। ਬਹੁਤ ਪਿਆਰਾ ਪੀਸ ਆ ਵਾਲਾ। ਤੇ ਨੈਕਸਟ ਆਈਟਮ ਤਿਆਰ ਕਰਵਾਈ ਆ ਵਾਲੀ ਕਲਗੀ ਵਿਦ ਮਾਲਾ। ਇਹ ਨੈਕ ਦੀ ਆ ਗਈ ਜੀ ਚੇਨ ਮਾਲਾ ਐਂਡ ਆ ਗਈ ਨਾਲ ਕਲਗੀ। ਤੇ ਸਹਿਰੇ ਦੀਆਂ ਦਿਖਾ ਰਹੇ, ਬੜੇ ਹੀ ਪਿਆਰੇ ਆ ਦੇਖੋ, ਬੜੇ ਹੀ ਸਪੈਸ਼ਲ ਡਿਜ਼ਾਈਨ ਹੈਗੇ ਸਹਿਰੇ ਦੇ ਵਿੱਚ। ਸਾਰੇ ਵੀ ਸਾਡੇ ਇਹ ਬਹੁਤ ਟ੍ਰੈਂਡਿੰਗ ਚੱਲ ਰਹੇ ਨੇ ਅੱਜ ਕੱਲ੍ਹ, ਆਨਲਾਈਨ ਬਹੁਤ ਜ਼ਿਆਦਾ ਚੱਲ ਰਹੇ ਨੇ ਆਹ ਵਾਲੇ। ਤਿੰਨ ਚਾਰ ਵਾਰ ਅਸੀਂ ਰਿਪੀਟ ਕਰ ਚੁੱਕੇ ਡਿਜ਼ਾਈਨ ਸਾਰੇ ਆਹ ਵਾਲੇ। ਆਹ ਦੇਖੋ, ਡਿਜ਼ਾਈਨ ਹੋਰ ਵੀ ਇਹਨਾਂ 'ਚ ਬਹੁਤ ਪਿਆਰੇ ਨੇ, ਜਿਵੇਂ ਕਿ ਆਹ ਦੇਖੋ, ਬਹੁਤ ਟ੍ਰੈਂਡਿੰਗ ਪੀਸ ਆ ਵਾਲਾ। ਸਾਈਡ ਤੇ ਆ ਗਈ ਜ਼ਰੀ ਐਂਡ ਆ ਸੈਂਟਰ ਤੇ ਆ ਗਿਆ ਮੋਤੀ। ਤੇ ਡਿਜ਼ਾਈਨਿੰਗ ਵਿੱਚ ਹੋਰ ਵੀ ਬਹੁਤ ਪਿਆਰੀ ਹੈ। ਸੋ ਇਹ ਵੀਡੀਓ ਨੂੰ ਤੁਸੀਂ ਕਰ ਦਿਓ ਅੱਗੇ ਸ਼ੇਅਰ, ਜਿਨ੍ਹਾਂ ਦੀ ਹੈ ਕਿ ਮੈਰਿਜ, ਤੁਹਾਡਾ ਬ੍ਰਦਰ ਛੋਟਾ ਹੈ ਚਾਹੇ ਬੜਾ ਚਾਹੇ ਫਰੈਂਡ ਹੈ। Thank you so much.